ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਪਹੁੰਚੇ ਨਾਨਕਸਰ ਜਗਰਾਵਾਂ, ਜਗਰਾਵਾਂ ਦੇ ਕੋਲ ਨਾਨਕਸਰ। ਆਪਾਂ ਨਾਨਕਸਰ ਪਹੁੰਚੇ। ਆਪ ਗੁਰੂ ਘਰ ਜੀ ਦੇ ਦਰਸ਼ਨ ਕਰੋ, ਨਾਨਕਸਰ ਦੇ ਦਰਸ਼ਨ ਕਰੋ। ਆਪਾਂ ਨਾਨਕਸਰ ਪਹੁੰਚੇ, ਗੁਰੂ ਘਰ ਦੇ ਦਰਸ਼ਨ ਕਰੋ। ਆਪਾਂ ਨਾਨਕਸਰ ਪਹੁੰਚੇ, ਸਾਧ ਸੰਗਤ ਜੀ ਦਰਸ਼ਨ ਕਰੋ। ਇਹ ਸਰੋਵਰ ਸਾਹਿਬ ਹੈ ਨਾਨਕਸਰ, ਨਾਨਕਸਰ ਸਰੋਵਰ ਸਾਹਿਬ ਹੈ। ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਜੀ। ਆਪ ਬਹੁਤ ਵਡਭਾਗੇ ਹੋ ਜੋ ਕਿ ਵੀਡੀਓ ਰਾਹੀਂ ਆਪ ਤੀਰਥਾਂ ਦੇ ਦਰਸ਼ਨ ਕਰ ਰਹੇ ਹੋ। ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸ਼ੇਅਰ ਲਾਇਕ ਜ਼ਰੂਰ ਕਰਿਆ ਕਰੋ। ਆਪ ਜੀ ਬਹੁਤ ਵਡਭਾਗੇ ਹੋ, ਆਪ ਸ਼ੇਅਰ ਸ਼ੇਅਰ ਲਾਇਕ ਜ਼ਰੂਰ ਕਰਿਆ ਕਰੋ ਜੀ। ਆਪ ਕਿਰਪਾ ਕਰਕੇ ਸ਼ੇਅਰ ਲਾਇਕ ਜ਼ਰੂਰ ਕਰਿਆ ਕਰੋ। ਇਹ ਗੁਰਦੁਆਰਾ ਨਾਨਕਸਰ ਹੈ ਜੋ ਕਿ ਬਾਬਾ ਨੰਦ ਸਿੰਘ ਜੀ ਨੇ ਇੱਥੋਂ ਹੀ ਗੁਰੂ ਨਾਨਕ ਜੀ ਨੂੰ ਦੀ ਦੇ ਦਰਸ਼ਨ ਕੀਤੇ ਸਨ। ਆਪ ਵੀ ਦਰਸ਼ਨ ਕਰੋ, ਆਓ ਤੇ ਦਰਸ਼ਨ ਕਰੋ, ਇਸ਼ਨਾਨ ਕਰੋ, ਸਰੋਵਰ ਸਾਹਿਬ ਵਿੱਚ ਇਸ਼ਨਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।